ਹਾਂਜੀ, ਸਤਿ ਸ਼੍ਰੀ ਅਕਾਲ ਤੇ ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾ ਸਵਾਲ ਮੈਂ ਇਹ ਕਰਨਾ ਚਾਹੁੰਦਾ ਕਿ ਇੰਨਾ ਦੀ ਜਾਨ ਦੀ ਕੋਈ ਕੀਮਤ ਨਹੀਂ? ਤੇ ਉਹ ਤੋਂ ਬਾਅਦ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਕੇਸ ਖੰਨੇ ਦਾ ਹੈ ਤੇ ਕਰੂਐਲਟੀ ਕੇਸ ਸੀਗਾ, ਤੇ ਇਹਨਾਂ ਦੋ ਮਾਵਾਂ ਤੇ ਇਹਨਾਂ ਦੇ ਪੰਜ ਦਸ ਬੱਚਿਆਂ ਦੀ ਜਾਨ ਨੂੰ ਖਤਰਾ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ, ਇਹਨਾਂ ਨੂੰ ਸੋਨੀਆ ਦੀਦੀ ਦੇ ਸ਼ੈਲਟਰ, ਕਿ ਇਹਨਾਂ ਨੂੰ ਕੋਈ ਜ਼ਹਿਰ ਨਾ ਪਾ ਦੇਵੇ ਕੋਈ, ਇਹਨਾਂ ਨੂੰ ਕਿਤੇ ਛੱਡ ਨਾ ਆਵੇ, ਸੋਨੀਆ ਦੀਦੀ ਦੇ ਸ਼ੈਲਟਰ ਪਠਾਨਕੋਟ, ਜੋ voiceless voice foundation N G O ਚਲਾਉਂਦੇ ਨੇ ਪਠਾਨਕੋਟ ਦੇ ਵਿੱਚ, ਉੱਥੇ ਭੇਜਿਆ ਗਿਆ ਤਾਂ ਕਿ ਇਹਨਾਂ ਦੀ ਅਗਲੀ ਜ਼ਿੰਦਗੀ ਬਹੁਤ ਵਧੀਆ ਹੋ ਜਾਵੇ। ਸਭ ਤੋਂ ਪਹਿਲਾਂ ਮੈਂ ਰੱਬ ਰੂਪੀ ਸੋਨੀਆ ਦੀਦੀ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ, ਜੋ ਉਹਨਾਂ ਨੇ ਆਪਣੀ ਸ਼ੈਲਟਰ ਦੇ ਵਿੱਚ ਇਹਨਾਂ ਨੂੰ ਪਨਾਹ ਦਿੱਤੀ, ਕਿਉਂਕਿ ਬਾਰਾਂ ਜਾਨਾਂ ਦਾ ਸਵਾਲ ਸੀਗਾ ਤੇ ਉਹਨਾਂ ਦੇ ਸ਼ੈਲਟਰ ਦੇ ਵਿੱਚ ਜਗ੍ਹਾ ਨਾ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਐਡਜਸਟਮੈਂਟ ਕਰਕੇ ਇਹਨਾਂ ਨੂੰ ਕਿਹਾ ਕਿ ਤੁਸੀਂ ਭੇਜੋ, ਅਸੀਂ ਇਹਨਾਂ ਨੂੰ ਸਾਂਭਾਂਗੇ, ਇਹਦੀ ਕੇਅਰ ਕਰਾਂਗੇ। ਤੇ ਉਹ ਤੋਂ ਬਾਅਦ ਲੁਧਿਆਣੇ ਦੇ ਵਿੱਚ ਜੋਤੀ ਦੀਦੀ ਤੇ ਈਸ਼ਾ ਦੀਦੀ ਤੇ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹੁੰਦਾ, ਕਿਉਂਕਿ ਉਹਨਾਂ ਨੇ ਉਰੇ ਆ ਕੇ ਕਰੂਅਲਟੀ ਕੇਸ ਹੈਂਡਲ ਕੀਤਾ ਤੇ ਉਹ ਤੋਂ ਬਾਅਦ ਇਹਨਾਂ ਨੂੰ ਹੁਣ ਉੱਥੇ ਸ਼ਿਫਟ ਕਰ ਦਿੱਤਾ ਗਿਆ। ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਦੇਖੋਗੇ। ਤੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਬਾਈ, ਹਟ ਜਾਓ ਯਾਰ, ਹਟ ਜਾਓ ਯਾਰ, ਰੱਬ ਤੋਂ ਤਾਂ ਡਰੋ ਯਾਰ, ਉਹ ਤਾਂ ਦੇਖ ਰਿਹਾ ਹੈ। ਰੱਬ ਦਾ ਐਡਾ ਵੱਡਾ ਜਿਗਰਾ ਹੈ ਕਿ ਉਹ ਮਾੜੇ ਦਾ ਮਾੜਾ ਹੀ ਕਰਦਾ ਤੇ ਚੰਗੇ ਨਾਲ ਚੰਗਾ ਹੀ ਕਰਦਾ। ਸੋ ਜੇ ਤੁਹਾਨੂੰ ਸਾਡਾ ਡਰ ਨਹੀਂ, ਸਰਕਾਰਾਂ ਦਾ ਡਰ ਨਹੀਂ, ਲਾਜ਼ ਦਾ ਡਰ ਨਹੀਂ, ਸੁਪਰੀਮ ਕੋਰਟ ਦੀ ਗਾਈਡਲਾਈਨਸ ਦਾ ਡਰ ਨਹੀਂ, ਐਟਲੀਸਟ ਉਹਦਾ ਡਰ ਕਰੋ। Karma is real man. ਜਦੋਂ ਉਹ ਸੱਟ ਮਾਰੂਗਾ ਨਾ, ਉਹ ਕਿਸੇ ਤੋਂ ਜਰੀ ਨਹੀਂ ਜਾਣੀ। ਤੇ ਇਹਨਾਂ ਬੇਜ਼ਬਾਨਾਂ ਦੀ ਹਾਏ ਨਾ ਬਹੁਤ ਗੰਦੀ ਲੱਗਦੀ ਹੈ। ਇਹਨਾਂ 'ਚ ਵੀ ਉਹੀ ਦਿਲ ਵੱਸਦਾ, ਇਹਨਾਂ ਦੇ ਵਿੱਚ ਕਿਹੜਾ ਕੋਈ ਪੱਥਰ ਲੱਗਿਆ? ਇਹਨਾਂ ਦੀ ਜਾਨ ਦੀ ਕੋਈ ਕੀਮਤ ਨਹੀਂ? ਇਸ ਗੱਲ ਦਾ ਤਾਂ ਜਵਾਬ ਦੇ ਦਿਓ। ਰੱਬ ਦੇ ਕ੍ਰੀਏਚਰਸ ਨੇ, ਰੱਬ ਨੇ ਬਣਾਏ ਨੇ, ਕਿ ਅਸੀਂ ਇਨਸਾਨੀਅਤ ਦੇ ਨਾਤੇ ਆਪਣਾ ਫਰਜ਼ ਸਮਝ ਕੇ ਇਹਨਾਂ ਦਾ ਧਿਆਨ ਰੱਖੀਏ। ਇਸ ਲਈ ਨਹੀਂ ਕਿ ਇਹਨਾਂ ਨੂੰ ਐਜ਼ ਆ ਇੱਕ ਇੰਸਟਰੂਮੈਂਟ ਯੂਜ਼ ਕਰੀਏ ਕਿ ਜਿੱਥੇ ਮਰਜ਼ੀ ਇਹਨਾਂ ਦੇ ਮਾਰੋ ਤੇ ਕੁਛ ਨਹੀਂ ਹੋਊਗਾ। ਹਾਂ, ਵੱਢ ਲੈਂਦੇ ਨੇ, ਮਗਰ ਪੈ ਜਾਂਦੇ ਨੇ, ਪਰ ਹੱਲ ਲੱਭੋ, ਸਟੈਰਲਾਈਜੇਸ਼ਨ ਕਰਵਾਓ, ਵੈਕਸੀਨੇਸ਼ਨ ਕਰਵਾਓ। ਕੋਈ ਜ਼ਿਆਦਾ ਅਗਰੈਸਿਵ ਡੋਗ ਹੈ, ਉਹਨੂੰ ਕੰਪਾਊਂਡ ਦੇ ਵਿੱਚ ਸ਼ਿਫਟ ਕਰਵਾਓ। ਇਨਸਾਨਾਂ ਦੀ ਜਾਨ ਦੀ ਵੀ ਕੀਮਤ ਬਰਾਬਰ ਹੈ, ਮੈਂ ਸਮਝਦਾ ਹਾਂ, ਬਟ ਹੱਲ ਮਾਰਨਾ ਨਹੀਂ ਹੈ। ਹੱਲ ਇਹ ਹੈ ਕਿ ਕਮੇਟੀ ਨੂੰ ਕਹਿ ਕੇ ਇੱਕ ਜਗ੍ਹਾ ਬਣਵਾਈ ਜਾਵੇ, ਉੱਥੇ ਇਹਨਾਂ ਨੂੰ ਅਗਰੈਸਿਵ ਡੌਗਸ ਨੂੰ ਰੱਖਿਆ ਜਾਵੇ, ਜੋ ਆਮ ਘੁਲੇ ਮਿਲੇ ਨੇ ਉਹਨਾਂ ਨੂੰ ਬਾਹਰ ਰਹਿਣ ਦਿੱਤਾ ਜਾਵੇ, ਕਿਉਂਕਿ ਜਿੱਥੇ ਰੱਖਿਆ ਜਾਣਗੇ ਸ਼ੈਲਟਰ ਦੇ ਵਿੱਚ, ਕੰਪਾਊਂਡ ਦੇ ਵਿੱਚ, ਉੱਥੇ ਉਹਨਾਂ ਦਾ ਧਿਆਨ ਰੱਖਿਆ ਜਾਵੇ, ਖਾਣਾ ਪਾਇਆ ਜਾਵੇ, ਉਹਨਾਂ ਨੂੰ ਪਿਆਰ ਦਿੱਤਾ ਜਾਵੇ, ਉਹ ਵੀ ਨਾਰਮਲ ਹੋ ਜਾਣਗੇ ਜੇ ਉਹ ਅਗਰੈਸਿਵ ਨੇ। ਮੈਂਟਲੀ ਟੌਰਚਰ ਕਰਕੇ ਹੀ ਡੌਗ ਅਗਰੈਸਿਵ ਹੁੰਦਾ। ਜੇ ਉਹਨਾਂ ਨੇ ਕਦੀ ਕਿਸੇ ਤੋਂ ਡੰਡਾ ਖਾਧਾ, ਕਿਸੇ ਤੋਂ ਬੱਟਾ ਖਾਧਾ, ਕਿਸੇ ਮੋਟਰਸਾਈਕਲ ਵਾਲੇ ਤੋਂ ਫੇਟ ਖਾਧੀ ਹੈ, ਤਾਂ ਹੀ ਉਹ ਮਗਰ ਪੈਂਦਾ, ਬਿਨਾਂ ਕਿਸੇ ਵਜ੍ਹਾ ਤੋਂ ਨਹੀਂ। ਜੇ ਇੱਕ ਮਦਰ ਡੌਗ ਕਿਸੇ ਦੇ ਮਗਰ ਪੈ ਰਹੀ ਹੈ ਤਾਂ ਉਹ ਵਜ੍ਹਾ ਇਹ ਹੈ ਕਿ ਆਪਾਂ ਆਪਣੇ ਆਪਣੇ ਬੱਚੇ ਦੇ ਕੋਲ ਕਿਸੇ ਅਣਜਾਣ ਬੰਦੇ ਨੂੰ ਨਹੀਂ ਆਉਣ ਦੇਵਾਂਗੇ, ਤਾਂ ਉਹ ਕਿਵੇਂ ਆਉਣ ਦੇ ਦੂਗੀ? ਉਹਨਾਂ ਦੇ ਵਿੱਚ ਵੀ ਸੈਂਟੀਮੈਂਟਸ ਨੇ, ਉਹਨਾਂ ਦੀ ਵੀ ਮੈਂਟੈਲਿਟੀ ਹੈ, ਉਹ ਵੀ ਸੋਚਦੇ ਨੇ, ਉਹਨਾਂ ਦੇ ਵਿੱਚ ਵੀ ਸਹਿਣ ਸ਼ਕਤੀ ਹੈ, ਸਭ ਕੁਝ ਹੈ। ਤਾਂ ਇਸ ਗੱਲ ਨੂੰ ਸਮਝੋ ਤੇ ਇਸ ਗੱਲ ਨੂੰ ਛੱਡ ਦਿਓ। ਥੋੜ੍ਹੀ ਜਿਹੀ ਇਨਸਾਨੀਅਤ ਰੱਖੋ, ਇਨਸਾਨਾਂ ਫਰਜ਼ ਵੀ, ਇਨਸਾਨਾਂ ਪ੍ਰਤੀ ਵੀ ਤੇ ਜਾਨਵਰਾਂ ਪ੍ਰਤੀ ਵੀ, ਕਿਉਂਕਿ ਹਿਊਮਨ ਰਾਈਟਸ ਨੇ ਤਾਂ ਐਨੀਮਲ ਰਾਈਟਸ ਵੀ ਨੇ। ਸਤਿ ਸ਼੍ਰੀ
ਜੀ। ਤੁਸੀਂ ਜਿਹੜਾ ਕਰੂਐਲਟੀ ਵਾਲਾ ਕੇਸ ਦੇਖਿਆ ਸੀਗਾ ਜੀ, ਖੰਨੇ ਦੇ ਵਿੱਚ ਹੋਇਆ ਸੀਗਾ, ਤੇ ਤੁਹਾਨੂੰ ਪਤਾ ਹੈ ਕਿ ਉੱਥੇ ਇਹਨਾਂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਸੀਗਾ। ਤੇ ਸਾਡੀ ਗੱਲ ਹੋਈ ਸੀਗੀ, ਆਪਣੇ ਪਠਾਨਕੋਟ ਐਨਜੀਓ ਚਲਾਉਂਦੇ ਨੇ ਸੋਨੀਆ ਜੀ, ਤੇ ਉਹਨਾਂ ਕੋਲ ਅੱਜ ਲੈ ਕੇ ਆਏ ਆ ਉਰੇ। ਉਹਨਾਂ ਨੇ ਸ਼ੈਲਟਰ ਦੇ ਵਿੱਚ ਜਗ੍ਹਾ ਦਿੱਤੀ, ਬਲਕਿ ਉਹਨਾਂ ਦਾ ਸ਼ੈਲਟਰ ਫੁੱਲ ਸੀਗਾ, ਤਾਂ ਵੀ ਉਹਨਾਂ ਨੇ ਆਪਣੇ ਕੋਲ ਪਨਾਹ ਦੇਣ ਦੀ ਕੋਸ਼ਿਸ਼ ਕੀਤੀ। ਤਾਂ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦਾ, ਪਹਿਲਾਂ ਤਾਂ ਦੀਦੀ ਦਾ ਬਹੁਤ ਬਹੁਤ thank you, ਤੇ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਕਿ ਬਾਈ ਯਾਰ ਪਿਆਰ ਕਰੋ ਇਹਨਾਂ ਨੂੰ ਵੀ, ਤੇ ਲੱਖ ਦੀਆਂ ਲਾਹਨਤਾਂ ਪਾਓ ਜਿਹੜੇ ਬੰਦੇ ਐਵੇਂ ਦੀ ਹਰਕਤਾਂ ਕਰਦੇ ਨੇ। ਤੇ ਬਾਈ ਸੁਧਰ ਜਾਓ, ਜ਼ਹਿਰ ਪਾ ਕੇ, ਗੋਲੀਆਂ ਪਾ ਕੇ ਇਹਨਾਂ ਨੂੰ ਕੁਝ ਨਹੀਂ ਹੋਣਾ। ਇਹਨਾਂ ਦੀ ਜਾਨਾਂ ਨੇ, ਜਿਵੇਂ ਦਾ ਆਪਣੇ ਵਿੱਚ ਦਿਲ ਆਉਣਾ ਉਵੇਂ ਦਾ ਇਹਨਾਂ ਦੇ ਵਿੱਚ ਹੈ। ਦੀਦੀ, ਕੁਝ ਬੋਲੋਗੇ ਜੀ?
ਆ ਆ ਤੁਸੀਂ ਦੇਖਦੇ ਹੀ ਹੋ, ਹਰ ਜਗ੍ਹਾ ਇੰਨੇ ਕਰੂਐਲਿਟੀ ਦੇ ਕੇਸ ਨੇ। ਹਰ ਰੋਜ਼ ਮੈਨੂੰ ਇਹੋ ਜਿਹੀਆਂ ਕਾਲਸ ਆਉਂਦੀਆਂ ਨੇ। ਆਪਾਂ ਇਹਨਾਂ ਤਿੰਨ ਚਾਰ ਏਕੜ 'ਚ ਸ਼ੈਲਟਰ ਬਣਾਇਆ, ਜਿਹੜਾ ਕਿ ਫੁੱਲ ਹੋ ਗਿਆ ਹੈ ਸ਼ੈਲਟਰ, ਕਿਉਂਕਿ ਜਦੋਂ ਵੀ ਮੈਂ ਇਹੋ ਜਿਹੀ ਚੀਜ਼ ਸੋਚ ਦੇਖਣੀ ਆ ਜਾਂ ਮੇਰੇ ਕੋਲ ਰਿਹਾ ਨਹੀਂ ਜਾਂਦਾ, ਮੈਂ ਤੁਰੰਤ ਹਾਂ ਕਰ ਦਿੰਦੀ ਹਾਂ। ਤੇ ਇਸ ਵਕਤ ਜੋ ਹੈ ਦੁਨੀਆ ਦੇ ਹਾਲਾਤ ਬਹੁਤ ਮਾੜੇ ਨੇ। ਇਨਸਾਨ ਇੰਨਾ ਕੁ ਲਾਲਚੀ ਤੇ ਕਮੀਨਾ ਹੈ ਕਿ ਉਹ ਸਿਰਫ ਆਪਣਾ ਹੀ ਸੋਚ ਰਿਹਾ, ਇਹਨਾਂ ਜਾਨਵਰਾਂ 'ਚ ਸੋਚਦਾ ਹੈ ਕਿ ਜਾਨ ਹੀ ਨਹੀਂ ਹੈ। ਜਦ ਤੱਕ ਅਸੀਂ ਇਹ ਨਹੀਂ ਕਰਾਂਗੇ ਤੇ ਆਪਾਂ ਸੁਖੀ ਨਹੀਂ ਰਹਿ ਸਕਦੇ। ਜੇ ਸੁਖੀ ਹੋਣਾ ਚਾਹੁੰਦੇ ਹਾਂ ਆਪਾਂ ਨੇ ਜ਼ਿੰਦਗੀ 'ਚ, ਤੇ ਇਹਨਾਂ ਦੀਆਂ ਸੇਵਾ ਕਰੋ। ਇਹਨਾਂ ਦੀ ਸੇਵਾ ਦੇ ਵਿੱਚ ਹੀ ਭਗਵਾਨ ਦੀ ਸੇਵਾ ਆ। ਮੈਂ ਇਹੀ ਬੋਲਾਂਗੀ ਕਿ ਇਹਨਾਂ ਨੂੰ ਨਾ ਸਤਾਓ, ਕਿਉਂਕਿ ਇਹਨਾਂ ਦੀਆਂ ਆਹਾਂ ਜਿਹੜੀਆਂ ਉਹ ਬੜੀ ਦੂਰ ਤੱਕ ਜਾਂਦੀਆਂ। ਤੇ ਮੇਰੇ ਸ਼ੈਲਟਰ 'ਚ ਆ ਗਏ ਨੇ ਬੱਚੇ, ਇੱਥੇ ਸੇਫਲੀ ਰਹਿਣਗੇ। ਸਟਰਲਾਈਜ਼ ਵੀ ਇਹਨਾਂ ਨੂੰ ਕਰਾ ਦਿੱਤਾ ਜਾਏਗਾ ਇਹਨਾਂ ਦੇ ਬੱਚੇ ਜਿਸ ਤਰ੍ਹਾਂ ਹੀ ਥੋੜੇ ਵੱਡੇ ਹੋਣਗੇ। ਬਸ ਮੇਰੀ ਇਹੀ ਇਹੀ ਬੇਨਤੀ ਹੈ ਕਿ ਪਲੀਜ਼ ਇਹਨਾਂ ਤੇ ਜ਼ੁਲਮ ਨਾ ਕਰੋ, ਕਿਉਂਕਿ ਜਿੱਥੇ ਰਹਿੰਦੇ ਨੇ ਉਹੀ ਇਹਨਾਂ ਦਾ ਘਰ ਹੈ। ਸ਼ੈਲਟਰ ਕੋਈ ਇਹਨਾਂ ਦਾ ਘਰ ਨਹੀਂ ਹੈ, ਇੱਕ ਤਰ੍ਹਾਂ ਦੀ ਕੈਦ ਹੀ ਹੈ। ਪਰ ਫਿਰ ਵੀ ਜਦੋਂ ਜਾਨ ਨੂੰ ਖਤਰਾ ਹੀ ਹੋ ਜਾਏ ਤੇ ਫਿਰ ਮਜਬੂਰਨ ਜਿਹੜਾ ਹੈ ਇਹ ਬੱਚਿਆਂ ਨੂੰ ਸ਼ੈਲਟਰ 'ਚ ਲੈਣਾ ਪੈਂਦਾ, ਜੋ ਕਿ ਮੈਂ ਕੀਤਾ।
ਇਹ ਸਾਰਿਆਂ ਨੂੰ ਇੱਕ ਰਿਕੁਐਸਟ ਹੈ, ਮੈਂ ਦੀਦੀ ਦੀ ਆਈਡੀ ਬਾਇਓ ਦੇ ਵਿੱਚ ਮੈਂਸ਼ਨ ਕਰੂੰਗਾ ਤੇ ਸਾਰੇ ਵੱਧ ਚੜ੍ਹ ਕੇ ਪਲੀਜ਼ ਸਪੋਰਟ ਕਰੋ, ਕਿਉਂਕਿ ਜੇ ਤੁਸੀਂ ਲੋਕ ਨਹੀਂ ਸਪੋਰਟ ਕਰੋਗੇ ਤਾਂ ਹੋਣੀ ਆ ਕਿ ਅੱਗੇ ਅੱਗੇ ਮੇਨਲੀ ਯੂਥ ਅੱਗੇ ਆਓ ਤੇ ਸਾਰੇ ਆਪਣੇ ਮੁਹੱਲੇ ਦੇ ਵਿੱਚ, ਆਪਣੇ ਏਰੀਆ ਦੇ ਵਿੱਚ ਵੀ ਸ਼ੁਰੂ ਕਰੋ। ਤੇ ਦੀਦੀ ਜੋ ਐਸੇ ਲੋਕ ਐਸੇ ਇਨੀਸ਼ੀਏਟਿਵਸ ਕਰਦੇ ਨੇ, ਜੋ ਇਹਨਾਂ ਨੂੰ ਹੈਲਪ ਕਰਦੇ ਨੇ, ਪਲੀਜ਼ ਉਹਨਾਂ ਨੂੰ ਵੱਧ ਤੋਂ ਵੱਧ ਜ਼ਰੂਰ ਸਪੋਰਟ ਕਰਿਓ। ਸਤਿ ਸ਼੍ਰੀ ਅਕਾਲ ਜੀ।